ਜੇ ਤੁਸੀਂ ਦੇਸ਼ ਨੂੰ ਸਸ਼ਕਤ ਬਣਾਉਣਾ ਹੈ ਨਾ, ਵਿਸ਼ਵ ਗੁਰੂ ਬਣਾਉਣ ਦੀ ਤੁਸੀਂ ਗੱਲ ਕਰਦੇ ਆ, ਤਾਂ ਉਹ ਮੀਂਹ ਦੇ ਪਾਣੀ ਨਾਲ ਚੋਣ ਵਾਲਾ ਰਾਮ ਮੰਦਿਰ ਬਣਾ ਕੇ ਨਹੀਂ ਬਣਨੀ, ਨਾ ਹੀ ਮੀਂਹ ਦੇ ਪਾਣੀ ਦੇ ਵਿੱਚ ਪਾਣੀ ਨਾਲ ਭਰ ਜਾਣ ਵਾਲੀ ਪਾਰਲੀਮੈਂਟ ਬਣਾ ਕੇ ਬਣਨੀ। ਉਹ ਤੁਹਾਨੂੰ ਆਪਦੇ ਲੈਜਿਸਲੇਚਰਸ ਨੂੰ ਸਸ਼ਕਤ ਕਰਨਾ ਪੈਣਾ, ਉਹਨੂੰ ਐਜੂਕੇਟ ਕਰਨਾ ਪੈਣਾ। ਇਹ ਇੱਕ ਐਜੂਕੇਟਿਵ ਜਿਹੜੀ ਕਾਨਫਰੰਸ ਸੀਗੀ, ਇਹ ਕੋਈ ਪੋਲੀਟੀਕਲ ਕਾਨਫਰੰਸ ਨਹੀਂ ਸੀ, ਸੋ ਇਹ ਜ਼ਰੂਰੀ ਸੀ। ਮੈਨੂੰ ਲੱਗਦਾ ਵੀ ਕੇਂਦਰ ਸਰਕਾਰ ਦਾ ਇਹ ਗਲਤ ਫੈਸਲਾ।
ਤੁਸੀਂ ਜਾਣਾ ਚਾਹੁੰਦੇ ਸੀ U S A, permission ਨਹੀਂ ਮਿਲੀ ਔਰ ਆਖਿਰਕਾਰ ਕਿਉਂ ਰੋਕੀ ਗਈ ਹੈ ਪਰਮਿਸ਼ਨ ਔਰ ਜਾਣਾ ਕਿਸ ਵਾਸਤੇ ਸੀ?
ਦੇਖੋ, ਮੈਨੂੰ ਇਹ ਸਮਝ ਨਹੀਂ ਆਈ ਕਿਉਂ ਰੋਕੀ ਹੈ।
ਦੇਸ਼ ਚੋਂ ਹੋਰ ਕਿੰਨੇ ਲੋਕ ਹੋਰ ਸਪੀਕਰ ਜਾ ਵੀ ਰਿਹਾ ਕੋਈ ਕਿਸੇ ਨੂੰ ਪਰਮਿਸ਼ਨ?
ਚਾਲੀ ਪੰਤਾਲੀ ਦਾ ਡੈਲੀਗੇਸ਼ਨ ਹੈ, ਕੋਈ ਸਪੀਕਰ ਜਾ ਵੀ ਰਹੇ ਆ। ਦੇਖੋ, ਪੰਜਾਹ ਸਾਲਾਂ ਬਾਅਦ ਪੰਜਾਬੀਆਂ ਨੇ ਦੇਸ਼ ਦਾ ਜਿਹੜਾ ਪਰਚਮ ਹੈ ਫਿਰ ਬੁਲੰਦ ਕਰਤਾ ਦੁਨੀਆ ਦੇ ਵਿੱਚ, ਹਾਕੀ ਦੇ ਵਿੱਚ। ਤੇ ਪੰਜਾਹ ਸਾਲਾਂ ਬਾਅਦ ਮੌਕਾ ਆਇਆ। ਮੋਦੀ ਸਾਹਿਬ ਨੂੰ ਆਪ ਚਾਹੀਦਾ ਸੀ ਉੱਥੇ ਫੰਡ ਫੁੰਡ ਭੇਜਣ, ਪੰਜਾਬ ਨੂੰ ਦਿੱਤਾ ਕੁਝ ਨਹੀਂ, ਸਾਰਾ ਕੁਝ ਗੁਜਰਾਤ ਨੂੰ ਦੇ ਦਿੱਤਾ ਤੇ ਮੱਧ ਪ੍ਰਦੇਸ਼ ਨੂੰ ਦੇ ਦਿੱਤਾ, ਸਪੋਰਟਸ ਵਾਲੇ ਜਿਹੜਾ ਇਹਨਾਂ ਨੇ ਗ੍ਰਾਂਟ ਦਿੱਤੀ।
ਮੰਤਰੀ ਭਗਵੰਤ ਮਾਨ ਉਹਨਾਂ ਨੇ ਵੀ ਜਾਣਾ ਸੀ ਓਲੰਪਿਕ ਦੇਖਣ ਵਾਸਤੇ, ਉਹ ਕਹਿੰਦੇ ਕਿ ਮੈਂ ਜਾਣਾ ਚਾਹੁੰਦਾ ਸੀਗਾ ਪਰ ਐਨ ਸਮੇਂ ਤੇ ਪਰਮਿਸ਼ਨ ਨਹੀਂ ਮਿਲੀ, ਵਿਦੇਸ਼ ਮੰਤਰਾਲੇ ਨੇ ਪਰਮਿਸ਼ਨ ਨਹੀਂ ਦਿੱਤੀ ਹੈ। ਕਹਿੰਦੇ
ਪਤਾ ਨਹੀਂ ਕਿਉਂ ਉਹਨਾਂ ਨੇ ਇਸ ਤਰ੍ਹਾਂ ਦੀ ਨੈਗੇਟਿਵ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ,
ਕੀ ਪੋਲਿਟਿਕਸ ਹੈ ਇਹਦੇ ਪਿੱਛੇ ਥੋੜਾ?
ਇਹ ਸਮਝ ਨਹੀਂ ਆ ਰਹੀ ਮੈਨੂੰ।
ਹੂੰ
ਇਹ ਤਾਂ ਆਪਦੀ ਮਨ ਕੀ ਬਾਤ 'ਚ ਦੱਸਣਗੇ।
ਪਰ ਤੁਹਾਨੂੰ ਨਾ ਜਾਣ ਦੇਣਾ, ਉਹਦੇ ਪਿੱਛੇ ਕੋਈ ਰੀਜ਼ਨ ਦੱਸਿਆ ਵੀ ਅਸੀਂ ਨਹੀਂ ਅਲਾਉ ਕਰਾਂਗੇ?
ਕੋਈ ਰੀਜ਼ਨ ਨਹੀਂ ਦੱਸੀ, ਕੋਈ ਰੀਜ਼ਨ ਨਹੀਂ।
ਹਰਿਆਣਾ ਦਾ ਇਸ਼ੂ ਸੀਗਾ, ਪਿਛਲੇ ਦਿਨੀ ਗਲੈਂਟਰੀ ਅਵਾਰਡਸ ਦੇ ਲਈ ਰੈਕਮੈਂਡੇਸ਼ਨ ਕੀਤੀ ਗਈ ਹੈ ਹਰਿਆਣਾ ਗਵਰਨਮੈਂਟ ਦੇ ਵੱਲੋਂ ਉਹਨਾਂ ਆਫਿਸ ਆਫੀਸਰਸ ਦੀ ਜਿਹੜੇ ਕਿ ਕਿਸਾਨ ਅੰਦੋਲਨ ਨੂੰ ਰੋਕਣ ਦੇ ਵਿੱਚ ਜਿਨ੍ਹਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਕਿਹਾ ਕਿ ਉਹਨਾਂ ਨੂੰ ਗਲੈਂਟਰੀ ਅਵਾਰਡ।
ਨਾ ਨਾ ਗੋਲੀਆਂ ਚਲਾਈਆਂ ਜਿਨ੍ਹਾਂ ਨੇ,
ਹਾਂ, ਗੋਲੀਆਂ।
ਇਹ ਗਲਤ ਗੱਲ ਹੈ। ਤੁਸੀਂ ਨਿਹੱਥਿਆਂ 'ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਤੁਸੀਂ ਦਿਓਗੇ ਗਲੈਂਟਰੀ ਅਵਾਰਡ ਦਿਓਗੇ? ਗਲੈਂਟਰੀ ਅਵਾਰਡ ਹੁੰਦੇ ਜਦੋਂ ਸਾਹਮਣੇ ਬਰਾਬਰ ਦਾ ਦੁਸ਼ਮਣ ਹੋਵੇ। ਤਾਂ ਲੱਗਦਾ ਵੀ ਇਹ ਘੱਟ ਸਮਝ ਵਾਲੀ ਗੱਲ ਹੈ। ਦੁਨੀਆ 'ਚ ਕਿਤੇ ਵੀ ਨਹੀਂ ਹੁੰਦਾ, ਨਿਹੱਥੇ 'ਤੇ ਵਾਰ ਕਰਨ ਵਾਲੇ ਨੂੰ ਬਹਾਦਰ ਕਦੇ ਵੀ ਨਹੀਂ ਗਿਣਿਆ ਜਾਂਦਾ।
ਪੰਜਾਬ ਤੇ ਦਿੱਲੀ ਦਾ ਰੇੜਕਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਸਰਕਾਰਾਂ ਕਹਿੰਦੀਆਂ ਕਿ ਦਿੱਲੀ ਸਾਡੇ ਬਿੱਲ ਰੋਕ ਲੈਂਦੀ, ਯਾਨੀ ਕਿ ਕੇਂਦਰ ਸਰਕਾਰ, ਔਰ ਉੱਥੇ ਹੀ ਹੁਣ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਸਪੀਕਰ ਕੁਲਤਾਰ ਸਿੰਘ ਸੰਧਵਾਂ U S A ਜਾਣਾ ਚਾਹੁੰਦੇ ਸੀ ਔਰ ਉੱਥੇ ਨੈਸ਼ਨਲ ਲੈਜਿਸਲੇਟਰ ਕਾਨਫਰੰਸ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਸੀਗੇ, ਪਰ ਇਹਨਾਂ ਨੂੰ ਪਰਮਿਸ਼ਨ ਨਹੀਂ ਮਿਲੀ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਓਲੰਪਿਕਸ ਦੇਖਣ ਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਵੀ ਪਰਮਿਸ਼ਨ ਨਹੀਂ ਦਿੱਤੀ ਗਈ। ਤਾਂ ਗੱਲਬਾਤ ਕਰਦੇ ਹਾਂ, ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਨੇ। ਸੰਧਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸਵਾਲ ਸਭ ਤੋਂ ਪਹਿਲਾਂ ਇਹੀ ਹੈ ਕਿ ਤੁਸੀਂ ਜਾਣਾ ਚਾਹੁੰਦੇ ਸੀ U S A, permission ਨਹੀਂ ਮਿਲੀ ਔਰ ਆਖਿਰਕਾਰ ਕਿਉਂ ਰੋਕੀ ਗਈ ਹੈ ਪਰਮਿਸ਼ਨ ਔਰ ਜਾਣਾ ਕਿਸ ਵਾਸਤੇ ਸੀਗਾ?
ਦੇਖੋ, ਮੈਨੂੰ ਇਹ ਸਮਝ ਨਹੀਂ ਆਈ ਕਿਉਂ ਰੋਕੀ ਹੈ, ਲੇਕਿਨ ਜਾਣ ਦਾ ਮੰਤਵ ਤਾਂ ਇਹੀ ਸੀ ਵੀ ਐਨ ਐਲ ਸੀ ਭਾਰਤ ਇੱਕ ਪੂਨੇ ਦੀ ਸੰਸਥਾ ਹੈ ਜਿਹੜੀ ਕਿ ਐਮ ਐਲ ਏਜ਼ ਨੂੰ ਐਜੂਕੇਟ ਕਰਨ ਵਾਸਤੇ ਤਾਂ ਕਿ ਜਿਹੜੀ ਸਾਡੀ ਡੈਮੋਕ੍ਰੇਸੀ ਹੋਰ ਸਸ਼ਕਤ ਮਜ਼ਬੂਤ ਹੋ ਸਕੇ, ਉਹਦੇ ਤਰੱਦਦ ਕਰਦੀ ਰਹਿੰਦੀ।
ਹੂੰ ਹੂੰ
ਔਰ ਉਹਨਾਂ ਨੇ National Council Conference of Legislatures U S A ਨਾਲ ਕੋਲੈਬੋਰੇਟ ਕਰਕੇ ਯੂ ਐਸ ਦੇ ਵਿੱਚ ਇੱਕ ਲਾਊਜ਼ਵਿਲੀ ਇੱਕ ਸ਼ਹਿਰ ਹੈ ਕੈਂਟਕੀ ਸਟੇਟ ਦੇ ਵਿੱਚ, ਉੱਥੇ ਤਿੰਨ ਹਜ਼ਾਰ ਤੋਂ ਉੱਤੇ ਅਮਰੀਕਾ ਦੇ, ਕੈਨੇਡਾ ਦੇ ਜਿਹੜੇ ਲੈਜਿਸਲੇਚਰ ਉਹ ਇਕੱਠੇ ਕਰਨੇ ਸੀ, ਨਾਲ ਇੰਡੀਆ ਦੇ ਜਿਹੜੇ ਲੈਜਿਸਲੇਚਰਸ ਹੈ ਉਹਨਾਂ ਨੂੰ ਉੱਥੇ ਬੁਲਾਇਆ ਸੀ।
ਹੂੰ
ਸੋ ਇੰਡੀਆ ਤੋਂ ਕਾਫੀ ਸਾਰੇ ਸਪੀਕਰ ਸਾਹਿਬਾਨ ਨੇ, ਮਾਣਯੋਗ ਸਪੀਕਰ ਸਾਹਿਬਾਨ ਨੇ ਅਪਲਾਈ ਕੀਤਾ ਸੀ ਜਾਣ ਵਾਸਤੇ, ਵਿੱਚ ਮੈਂ ਵੀ ਕੀਤਾ ਸੀ। ਸੋ ਹਰਿਆਣਾ ਨਾ ਆਪਣੇ ਹਿਮਾਚਲ ਵਾਲੇ ਸਪੀਕਰ ਸਾਹਿਬ ਆ, ਉਹਨਾਂ ਦਾ ਵੀ ਇਹਨਾਂ ਨੇ ਮਨਾ ਕਰਤਾ, ਇਹਨਾਂ ਨੇ ਮਨਾ ਕਰਤਾ ਕੇਰਲ ਵਾਲੇ ਸਪੀਕਰ ਸਾਹਿਬ ਦਾ, ਕਰਨਾਟਕ ਵਾਲੇ ਸਪੀਕਰ ਸਾਹਿਬ ਦਾ, ਅਤੇ ਹੁਣ ਕੱਲ੍ਹ ਜਦੋਂ ਮੈਂ ਜਾਣਾ ਸੀ, ਕੱਲ੍ਹ ਮੇਰਾ ਵੀ ਮਨਾ ਕਰਤਾ ਇਹਨਾਂ ਨੇ।
ਹੂੰ
ਸੋ ਇਹ ਸਮਝ ਨਹੀਂ ਲੱਗੀ ਵੀ ਕਿਉਂ ਕੀਤਾ, ਲੇਕਿਨ ਇਹਦਾ ਫਾਇਦਾ ਬੜਾ ਹੋਣਾ ਸੀ, ਕਿਉਂਕਿ ਜਿਹੜੀ ਅਮਰੀਕਾ ਦੀ ਡੈਮੋਕ੍ਰੇਸੀ ਹੈ ਨਾ, ਬੜੀ ਐਡਵਾਂਸ, ਮੋਸਟ ਐਡਵਾਂਸ ਡੈਮੋਕ੍ਰੇਸੀ ਹੈ। ਔਰ ਜੇ ਤੁਸੀਂ ਦੇਸ਼ ਨੂੰ ਸਸ਼ਕਤ ਬਣਾਉਣਾ ਹੈ ਨਾ, ਵਿਸ਼ਵ ਗੁਰੂ ਬਣਾਉਣ ਦੀ ਤੁਸੀਂ ਗੱਲ ਕਰਦੇ ਆ, ਤਾਂ ਉਹ ਮੀਂਹ ਦੇ ਪਾਣੀ ਨਾਲ ਚੋਣ ਵਾਲਾ ਰਾਮ ਮੰਦਿਰ ਬਣਾ ਕੇ ਨਹੀਂ ਬਣਨੀ, ਨਾ ਹੀ ਮੀਂਹ ਦੇ ਪਾਣੀ ਦੇ ਵਿੱਚ ਪਾਣੀ ਨਾਲ ਭਰ ਜਾਣ ਵਾਲੀ ਪਾਰਲੀਮੈਂਟ ਬਣਾ ਕੇ ਬਣਨੀ ਹੈ। ਉਹ ਤੁਹਾਨੂੰ ਆਪਦੇ ਲੈਜਿਸਲੇਚਰਸ ਨੂੰ ਸਸ਼ਕਤ ਕਰਨਾ ਪੈਣਾ, ਉਹਨਾਂ ਨੂੰ ਐਜੂਕੇਟ ਕਰਨਾ ਪੈਣਾ। ਇਹ ਇੱਕ ਐਜੂਕੇਟਿਵ ਜਿਹੜੀ ਕਾਨਫਰੰਸ ਸੀਗੀ, ਇਹ ਕੋਈ ਪੋਲੀਟੀਕਲ ਕਾਨਫਰੰਸ ਨਹੀਂ ਸੀ। ਸੋ ਇਹ ਜ਼ਰੂਰੀ ਸੀ। ਮੈਨੂੰ ਲੱਗਦਾ ਵੀ ਕੇਂਦਰ ਸਰਕਾਰ ਦਾ ਇਹ ਇੱਕ ਗਲਤ ਫੈਸਲਾ
ਹੂੰ ਪਰ ਹੋਰ ਦੇਸ਼ ਚੋਂ ਹੋਰ ਕਿੰਨੇ ਲੋਕ ਹੋਰ ਸਪੀਕਰ ਜਾ ਵੀ ਰਿਹਾ ਕੋਈ ਕਿਸੇ ਨੂੰ ਪਰਮਿ
ਹੈ। ਚਾਲੀ ਪੰਤਾਲੀ ਦਾ ਡੈਲੀਗੇਸ਼ਨ ਹੈ, ਕੋਈ ਸਪੀਕਰ ਜਾ ਵੀ ਰਹੇ ਆ, ਉਹਦੀ ਡਿਟੇਲ ਸਾਰੀ ਦੱਸ ਦੇਣਗੇ। ਮੈਨੂੰ ਲੱਗਦਾ ਉਹ ਤਾਂ ਉਹਨਾਂ ਨੂੰ ਪਤਾ ਹੋਊ ਕਿੰਨਾ ਕਿੰਨਾ ਨੂੰ ਉਹਨਾਂ ਨੇ ਮਨਾ ਕੀਤਾ, ਕਿੰਨਾ ਕਿੰਨਾ ਨੂੰ ਉਹਨਾਂ ਨੇ ਹਾਂ ਕੀਤਾ।
ਕੋਈ ਹੋਰ ਐਮ ਐਲ ਏਜ਼ ਵੀ ਪੰਜਾਬ ਤੋਂ ਜਾਣਾ ਚਾਹੁੰਦੇ ਸੀ?
ਐਮ ਐਲ ਏ ਪੰਜਾਬ ਤੋਂ ਛੇ ਸੱਤ ਐਮ ਐਲ ਏ ਚਲੇ ਗਏ ਨੇ ਜੀ, ਉਹ ਡਿਟੇਲ ਮੇਰੇ ਕੋਲ ਹੈ ਨਹੀਂ ਹੁਣ ਇਸ ਸਮੇਂ ਜੀ।
ਚਲੇ ਗਏ ਨੇ। ਕੌਣ ਕੌਣ ਗਿਆ, ਕੁਝ ਜਾਣਕਾਰੀ ਸਾਂਝਾ ਕਰ ਸਕਦੇ ਹੋ? ਹੂੰ ਹੂੰ ਆਮ ਆਦਮੀ ਪਾਰਟੀ ਦੇ ਨੇ ਜਾਂ ਹੋਰ ਵੱਖ-ਵੱਖ ਪਾਰਟੀਆਂ ਦੇ?
ਉਹ ਤਾਂ ਸਾਰਿਆਂ ਨੂੰ ਕਿਹਾ ਸੀ ਉਹਨਾਂ ਨੇ ਤਾਂ, ਕੋਈ ਪਾਰਟੀ ਇਹ ਪੋਲੀਟੀਕਲ ਨਹੀਂ ਸੀ, ਇਹ ਇਹ ਤਾਂ ਐਜੂਕੇਟਿਵ ਕਾਨਫਰੰਸ ਹੈ, ਕੋਈ ਵੀ ਜਾ ਸਕਦਾ।
ਹੂੰ ਹੂੰ ਪਰ ਕਿਵੇਂ ਦੇਖਦੇ ਹੋ ਤੁਸੀਂ ਹਰ ਮਸਲੇ ਤੇ, ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਵੀ ਜਾਣਾ ਸੀ ਓਲੰਪਿਕ ਦੇਖਣ ਵਾਸਤੇ, ਉਹ ਕਹਿੰਦੇ ਕਿ ਮੈਂ ਜਾਣਾ ਚਾਹੁੰਦਾ ਸੀਗਾ ਪਰ ਐਨ ਸਮੇਂ ਤੇ ਪਰਮਿਸ਼ਨ ਨਹੀਂ ਮਿਲੀ, ਵਿਦੇਸ਼ ਮੰਤਰਾਲੇ ਨੇ ਪਰਮਿਸ਼ਨ ਨਹੀਂ ਦਿੱਤੀ ਹੈ ਕਹਿੰਦੇ।
ਦੇਖੋ, ਪੰਜਾਹ ਸਾਲਾਂ ਬਾਅਦ ਪੰਜਾਬੀਆਂ ਨੇ ਦੇਸ਼ ਦਾ ਜਿਹੜਾ ਪਰਚਮ ਆ ਫਿਰ ਬੁਲੰਦ ਕਰਤਾ ਦੁਨੀਆ ਦੇ ਵਿੱਚ, ਹਾਕੀ ਦੇ ਵਿੱਚ, ਤੇ ਪੰਜਾਹ ਸਾਲਾਂ ਬਾਅਦ ਮੌਕਾ ਆਇਆ। ਮੋਦੀ ਸਾਹਿਬ ਨੂੰ ਆਪ ਚਾਹੀਦਾ ਸੀ ਉੱਥੇ ਫੰਡ ਫੁੰਡ ਭੇਜਣ, ਪੰਜਾਬ ਨੂੰ ਦਿੱਤਾ ਕੁਛ ਨਹੀਂ, ਸਾਰਾ ਕੁਝ ਗੁਜਰਾਤ ਨੂੰ ਦੇ ਦਿੱਤਾ ਤੇ ਮੱਧ ਪ੍ਰਦੇਸ਼ ਨੂੰ ਦੇ ਦਿੱਤਾ, ਸਪੋਰਟਸ ਵਾਲੇ ਜਿਹੜਾ ਇਹਨਾਂ ਨੇ ਗ੍ਰਾਂਟ ਦਿੱਤੀ ਹੈ। ਸੋ ਹੁਣ ਜਿਨ੍ਹਾਂ ਨੇ ਐਡਾ ਵੱਡਾ ਕੰਮ ਕੀਤਾ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜੇ ਮਾਣਯੋਗ ਮੁੱਖ ਮੰਤਰੀ ਸਾਹਿਬ ਉੱਥੇ ਜਾਣਾ ਚਾਹੁੰਦੇ ਤੇ ਇਹ ਤਾਂ ਸ਼ਲਾਘਾਯੋਗ ਕੰਮ ਸੀ। ਸੋ ਕੇਂਦਰ ਸਰਕਾਰ ਨੂੰ ਉਹ 'ਚ ਮਦਦ ਕਰਨੀ ਚਾਹੀਦੀ ਸੀ। ਪਤਾ ਨਹੀਂ ਕਿਉਂ ਉਹਨਾਂ ਨੇ ਇਸ ਤਰ੍ਹਾਂ ਦੀ ਨੈਗੇਟਿਵ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ। ਰਾਜਨੀਤੀ ਤਾਂ ਵੈਸੇ ਇਲੈਕਸ਼ਨਾਂ 'ਚ ਹੋਣੀ ਚਾਹੀਦੀ ਹੈ, ਉਦੋਂ ਬਾਅਦ ਤਾਂ ਹੋਣੀ ਨਹੀਂ ਚਾਹੀਦੀ। ਸਮਝ ਨਹੀਂ ਆਈ, ਇਹ ਸਮਝ ਨਹੀਂ ਆ ਰਹੀ ਮੈਨੂੰ।
ਕੀ ਪੋਲਿਟਿਕਸ ਹੈ ਇਹਦੇ ਪਿੱਛੇ ਥੋੜ੍ਹਾ ਦੱਸ। ਹੂੰ
ਇਹ ਤਾਂ ਆਪਦੀ ਮਨ ਕੀ ਬਾਤ 'ਚ ਦੱਸਣਗੇ ਪ੍ਰਧਾਨ ਮੰਤਰੀ ਸਾਹਿਬ।
ਹੂੰ ਨਹੀਂ, ਪਰ ਕੋਈ ਵਜ੍ਹਾ ਵਾਜਿਬ ਹੋਵੇ ਜਾਂ ਕੋਈ ਸਿਕਿਉਰਿਟੀ ਦਾ ਕੋਈ ਹਵਾਲਾ ਦਿੱਤਾ ਹੋਵੇ?
ਸਿਕਿਉਰਿਟੀ ਦਾ ਹਵਾਲਾ, ਹੁਣ ਦੁਨੀਆ ਭਰ ਤੋਂ ਤੇ ਖਿਡਾਰੀ ਆਏ ਆ, ਜਿੱਥੇ ਉਹਨਾਂ ਦੀ ਸਿਕਿਉਰਿਟੀ ਹੋ ਰਹੀ ਹੈ, ਉਹ ਉਹ ਦੁਨੀਆ ਦੇ ਸਟਾਰ ਨੇ, ਜੇ ਉਹਨਾਂ ਦੀ ਸਿਕਿਉਰਿਟੀ ਹੋ ਸਕਦੀ ਤੇ ਇੱਕ ਮੁੱਖ ਮੰਤਰੀ, ਇੱਕ ਸਟੇਟ ਦੇ ਮੁੱਖ ਮੰਤਰੀ ਦੀ ਸਿਕਿਉਰਿਟੀ ਦਾ ਕਿੱਡੀ ਇਸ਼ੂ ਹੋ ਸਕਦਾ?
ਹੂੰ
ਨੋ, ਇਹ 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 ਮੈਂ ਮੰਨ ਨਹੀਂ ਸਕਦਾ ਇਸ ਗੱਲ।
ਹੂੰ ਹੂੰ ਪਰ ਤੁਹਾਨੂੰ ਨਾ ਜਾਣ ਦੇਣਾ, ਉਹਦੇ ਪਿੱਛੇ ਕੋਈ ਰੀਜ਼ਨ ਦੱਸਿਆ ਵੀ ਅਸੀਂ ਨਹੀਂ ਅਲਾਉ ਕਰਾਂਗੇ?
ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਰੀਜ਼ਨ ਨਹੀਂ ਦੱਸਿਆ ਜੀ।
ਹੂੰ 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 ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਐਜੂਕੇਟ ਕਰਨ ਵਾਸਤੇ ਹੀ ਸੀਗਾ ਇਹ, ਕੋਈ ਇਹਦੇ ਵਿੱਚ ਕੋਈ ਪੋਲੀਟੀਕਲ ਏਜੰਡਾ ਨਹੀਂ ਸੀਗਾ, ਔਰ ਇਹ ਜਾਂਦੇ ਤੁਸੀਂ ਤਾਂ ਕਹਿ ਰਹੇ ਹੋ ਕਿ ਬਹੁਤ ਫਾਇਦਾ ਹੋਣਾ ਸੀ, ਹੋਰ ਬਹੁਤ ਸਾਰੀਆਂ ਚੀਜ਼ਾਂ ਸਿੱਖ ਕੇ ਆਉਂਦੇ ਉੱਥੋਂ।
ਨਾ, ਬਿਲਕੁਲ ਫਾਇਦਾ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹੂੰ ਹੂੰ ਹੋਰ ਕਿੰਨੇ ਕੰਟਰੀਜ਼ ਦੇ ਵੈਸੇ ਆ ਰਹੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਮਰੀਕਾ, ਕੈਨੇਡਾ?
ਉਹਨਾਂ ਨੇ ਇੰਡੀਆ ਵਾਲਿਆਂ, ਅਮਰੀਕਾ ਤੇ ਕੈਨੇਡਾ ਵਾਲਿਆਂ ਨਾਲ ਮੇਰੀ ਗੱਲ ਹੋਈ ਹੈ, ਉਹ ਤਾਂ ਜਾ ਹੀ ਰਹੇ ਸੀ, ਬਾਕੀ ਇੰਡੀਆ ਤੋਂ ਜਾ ਰਹੇ ਸੀ, ਹੋਰ ਨਹੀਂ ਮੈਨੂੰ ਪਤਾ।
ਹੂੰ ਹੂੰ ਚਲੋ ਸਰ, ਇਹ ਤਾਂ ਇਹ ਇਸ਼ੂ ਹੋ ਗਿਆ, ਤੁਹਾਨੂੰ ਜਾਣ ਨਹੀਂ ਦਿੱਤਾ ਗਿਆ, ਪਰ ਇੱਕ ਦੋ ਇਸ਼ੂਜ਼ ਹੋਰ ਨੇ, ਜਿਵੇਂ ਹਰਿਆਣਾ ਦਾ ਇਸ਼ੂ ਸੀਗਾ ਪਿਛਲੇ ਦਿਨੀ, ਗਲੈਂਟਰੀ ਅਵਾਰਡਸ ਦੇ ਲਈ ਰੈਕਮੈਂਡੇਸ਼ਨ ਕੀਤੀ ਗਈ ਹੈ ਹਰਿਆਣਾ ਗਵਰਨਮੈਂਟ ਦੇ ਵੱਲੋਂ ਉਹਨਾਂ ਆਫਿਸ ਆਫਿਸਰਸ ਦੀ ਜਿਹੜੇ ਕਿ ਕਿਸਾਨ ਅੰਦੋਲਨ ਨੂੰ ਰੋਕਣ ਦੇ ਵਿੱਚ ਜਿਨ੍ਹਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਕਿਹਾ ਕਿ ਉਹਨਾਂ ਨੂੰ ਗਲੈਂਟਰੀ ਅਵਾਰਡ, ਹਾਂ ਗੋਲੀਆਂ ਚਲਾਈ
ਨਾ ਨਾ ਗੋਲੀਆਂ ਚਲਾਈਆਂ ਜਿਨ੍ਹਾਂ ਨੇ, ਅਹਿਮ ਭੂਮਿਕਾ ਕਾਹਦੀ? ਸੋ ਇਹ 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 ਨਹੀਂ ਨਹੀਂ ਇਹ ਤਾਂ ਗਲਤ ਗੱਲ ਹੈ, ਇਹ ਗਲਤ ਗੱਲ ਹੈ।
ਨਹੀਂ, ਉਹਨਾਂ ਨੇ ਲੌਜੀਕ ਇਹ ਦਿੱਤਾ ਵੀ ਇਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ ਕਹਿੰਦੇ।
ਤੁਸੀਂ ਨਿਹੱਥਿਆਂ 'ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਤੁਸੀਂ ਦਿਓਗੇ ਗਲੈਂਟਰੀ ਅਵਾਰਡ ਦਿਓਗੇ? ਗਲੈਂਟਰੀ ਅਵਾਰਡ ਹੁੰਦੇ ਜਦੋਂ ਸਾਹਮਣੇ ਬਰਾਬਰ ਦਾ ਦੁਸ਼ਮਣ ਹੋਵੇ। ਇਹ ਤਾਂ ਆਪਣੇ ਆ, ਕਿਸਾਨ ਤਾਂ ਤੁਹਾਡੇ ਅੰਨਦਾਤਾ ਆ, ਕਿਸਾਨ ਦੇ ਬੱਚੇ ਤਾਂ ਤੁਹਾਡੇ ਬਾਰਡਰ 'ਤੇ ਰੱਖਿਆ ਕਰਦੇ ਆ। ਸੋ ਇਹਨਾਂ ਨੂੰ ਮਾਰਨ ਵਾਲਿਆਂ ਨੂੰ, ਸ਼ੁਭ ਕਰਨ ਵਾਲਿਆਂ ਨੂੰ ਮਾਰਨ ਵਾਲਿਆਂ ਨੂੰ ਤੁਸੀਂ ਗਲੈਂਟਰੀ ਅਵਾਰਡ ਦਿਓਗੇ? ਇਹ ਤਾਂ ਦੁਨੀਆ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦੀ ਐਗਜ਼ਾਮਪਲ ਨਹੀਂ ਮਿਲਦੀ।
ਤੁਸੀਂ ਚਿੱਠੀ ਵੀ ਲਿਖੀ ਇਸ ਚੀਜ਼ ਨੂੰ ਲੈ ਕੇ?
ਮੈਂ ਚਿੱਠੀ ਲਿਖੀ ਹੈ, ਪ੍ਰੋਟੈਸਟ ਕੀਤਾ ਔਰ ਕਰਨਾ ਬਣਦਾ ਸੀ।
ਹੂੰ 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 ਕਿਵੇਂ ਦੇਖਦੇ ਹੋ ਇਹਦੇ ਪਿੱਛੇ ਦੀ ਪੋਲਿਟਿਕਸ ਕੀ ਹੈ?
ਮੈਨੂੰ ਤਾਂ ਲੱਗਦਾ ਵੀ ਇਹ ਘੱਟ ਸਮਝ ਵਾਲੀ ਗੱਲ ਹੈ।
ਹੂੰ
ਦੁਨੀਆ 'ਚ ਕਿਤੇ ਵੀ ਨਹੀਂ ਹੁੰਦਾ, ਨਿਹੱਤੇ 'ਤੇ ਵਾਰ ਕਰਨ ਵਾਲੇ ਨੂੰ ਬਹਾਦਰ ਕਦੇ ਵੀ ਨਹੀਂ ਗਿਣਿਆ ਜਾਂਦਾ।
ਹੂੰ ਪਰ ਜਿਵੇਂ ਇਹ ਤਾਂ ਹੌਸਲਾ ਅਫਜ਼ਾਈ ਵਾਲੀ ਗੱਲ ਹੋ ਜੂਗੀ ਉਹਨਾਂ ਅਫਸਰਾਂ ਦੇ ਲਈ, ਕਿਉਂਕਿ ਬਹੁਤ ਸਾਰੇ ਕਿਸਾਨ ਫੱਟੜ ਹੋਏ ਆ, ਈਵਨ ਅਸੀਂ ਕਿਸ ਉਸ ਅੰਦੋਲਨ ਨੂੰ ਕਵਰ ਕੀਤਾ ਮੌਕੇ ਦੇ ਉੱਪਰ, ਗੋਲੀਆਂ ਚਲਾਏ ਜਾ ਰਹੇ ਸੀ।
ਉਹਨਾਂ ਦੀ ਹੌਸਲਾ ਅਫਜ਼ਾਈ ਕਰ ਲੈਣ, ਸਾਡਾ ਹੌਸਲਾ ਨਹੀਂ ਡਿੱਗਦਾ, ਉਹਨਾਂ ਦੀ ਕਰ ਲੈਣ।
ਹਾਂ ਹੂੰ ਤੁਸੀਂ ਗੱਲਬਾਤ ਵੀ ਕਰ ਰਹੇ ਹੋ ਲਗਾਤਾਰ ਕਿਸਾਨਾਂ ਨਾਲ, ਕਿਉਂਕਿ ਪਿਛਲੀ ਵਾਰ ਤਾਂ ਤੁਸੀਂ ਧਰਨੇ 'ਚ ਵੀ ਜਾ ਕੇ ਬੈਠੇ ਸੀਗੇ ਉੱਥੇ।
ਨਹੀਂ ਨਹੀਂ ਮੈਂ ਤਾਂ ਮਿਲਦਾ ਰਹਿੰਦਾ, ਅਸੀਂ ਆਪ ਕਿਸਾਨ ਦੇ ਪੁੱਤ ਹਾਂ।
ਹੂੰ ਹੂੰ ਇਹ ਟਸਲ ਜਿਹੜੀ ਹੈ ਦਿੱਲੀ ਵਰਸਸ ਪੰਜਾਬ, ਤੁਹਾਨੂੰ ਲੱਗਦਾ ਕਿ ਖਤਮ ਹੋਊਗੀ ਜਾਂ ਇਹ ਐਂ ਹੀ ਚੱਲਦੀ ਰਹੂ? ਸੰਘੀ ਢਾਂਚੇ ਦੀ ਗੱਲ ਆਉਂਦੀ ਹੈ, ਫੈਡਰਲ ਸਟਰਕਚਰ ਦੀ ਗੱਲ ਆਉਂਦੀ ਕਿ ਉਹਨਾਂ 'ਤੇ ਜਿਹੜਾ ਇਹ ਇੱਕ ਵਾਇਲੇਸ਼ਨ ਹੈ ਵੀ ਰੂਲਸ ਦੀ।
ਨਹੀਂ ਨਹੀਂ ਇਹ 'ਚ ਦੇਖੋ, ਸੈਂਟਰ ਤੇ ਸਟੇਟ ਦੇ ਜਿਹੜੇ ਸੰਬੰਧ ਆ ਬੜੇ ਹੀ ਨਿੱਘੇ ਸੁਖਾਵੇਂ ਹੋਣੇ ਚਾਹੀਦੇ ਆ। ਉਹਦੇ ਨਾਲ ਦੇਸ਼ ਨੂੰ ਵੀ ਫਾਇਦਾ, ਸਟੇਟ ਨੂੰ ਵੀ ਫਾਇਦਾ।
ਹੂੰ
ਜੇ ਸੰਬੰਧ ਸੁਖਾਵੇਂ ਨਹੀਂ ਹੈ, ਸਟੇਟ ਨੂੰ ਵੀ ਨੁਕਸਾਨ ਹੈ, ਦੇਸ਼ ਨੂੰ ਵੀ ਨੁਕਸਾਨ ਹੈ, ਦੋਹਾਂ ਨੂੰ ਨੁਕਸਾਨ ਹੈ। ਇਹਨੂੰ ਠੀਕ ਕਰਨਾ।
ਪਿਛਲੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਹੋਣਾ ਦੀ ਜਿੱਦਾਂ ਦੀ ਭੂਮਿਕਾ ਰਹੀ ਜਾਂ ਜਿੱਦਾਂ ਮੁੱਖ ਮੰਤਰੀ ਔਰ ਉਹਨਾਂ ਦੇ ਵਿਚਾਲੇ ਤਲਖੀ ਹੋਈ, ਤੁਹਾਨੂੰ ਲੱਗਦਾ ਕਿ ਉਹ ਵੀ ਜਾਣਬੁੱਝ ਕੇ ਸਭ ਕੁਝ ਪਲਾਨ ਸੀਗਾ ਜਾਂ ਫਿਰ ਆਪਸ ਦੇ ਵਿੱਚ ਟਸਲਾਂ ਹੋ ਗਈਆਂ, ਉਹ ਕੁਝ ਹੋਰ ਚਾਹੁੰਦੇ ਸੀਗੇ ਕਿ ਖੁੱਲ੍ਹ ਹੋਰ ਦਿੱਤੀ ਜਾਵੇ?
ਆਪਾਂ ਅੱਗੇ ਦੀ ਗੱਲ ਕਰੀਏ ਜੀ, ਹੁਣ ਪਿੱਛੇ ਨਹੀਂ, ਜੋ ਹੋ ਗਿਆ ਹੋ ਗਿਆ।
ਹੂੰ ਹੂੰ ਇਹਨਾਂ ਨਾਲ ਮੁਲਾਕਾਤ ਕੀਤੀ ਵੈਸੇ ਤੁਸੀਂ ਵੀ ਉਦੋਂ ਜਾ ਕੇ ਆਏ ਸੀਗੇ, ਤੁਹਾਨੂੰ ਲੱਗਦਾ ਕਿ ਚੰਗੇ ਸੰਬੰਧ ਰਹਿਣਗੇ?
ਮੈਂ ਗਿਆ ਜੀ ਉਹਨਾਂ ਦੇ ਉੱਤੇ ਕਹਿੰਦੇ ਬਿਲਕੁਲ, ਮੈਂ ਤਾਂ ਆਸ ਕਰਦਾ, ਇਹਨਾਂ ਦਾ ਨਾਂ ਵੀ ਗੁਲਾਬ ਚੰਦ ਹੈ ਜੀ, ਗੁਲਾਬ ਚੰਦ ਕਟਾਰੀਆ ਜੀ, ਸਮਾਂ ਸਮਾਂ ਚੰਗੇ ਰਹਿਣਗੇ।
ਹੂੰ
ਉੱਥੇ ਮੈਨੂੰ ਇੱਕ ਚੀਜ਼ ਜਿਹੜੀ ਖਟਕੀ ਉਹ ਇਹ ਸੀ ਵੀ ਜਿਹੜਾ ਨੋਟੀਫਿਕੇਸ਼ਨ ਆ ਇਹਨਾਂ ਦੀ ਅਪਾਇੰਟਮੈਂਟ ਦਾ, ਉਹ ਮਹਾਮਹਿਮ ਰਾਸ਼ਟਰਪਤੀ ਵੱਲੋਂ ਭੇਜਿਆ ਗਿਆ ਸੀ, ਉਹ ਅੰਗਰੇਜ਼ੀ ਅਤੇ ਹਿੰਦੀ ਵਿੱਚ ਸੀ, ਪੰਜਾਬੀ 'ਚ ਨਹੀਂ ਸੀਗਾ।
ਹੂੰ
ਤਾਂ ਮੈਂ ਉਹਦੇ ਬਾਰੇ ਵੀ ਲੈਟਰ ਲਿਖਿਆ ਮਾਣਯੋਗ ਮਹਾਮਹਿਮ ਰਾਸ਼ਟਰਪਤੀ ਜੀ ਨੂੰ, ਸੋ ਉਹ ਵੀ ਹੋਣਾ ਚਾਹੀਦਾ ਵੀ ਸਾਰੀਆਂ ਦੇਸ਼ ਦੇ ਵਿੱਚ ਇਹ ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਵੀ ਅਸੀਂ ਆਪਦੇ ਕਲਚਰ ਨੂੰ ਪ੍ਰਫੁੱਲਤ ਕਰੀਏ, ਆਪਦੀਆਂ ਬੋਲੀਆਂ ਨੂੰ ਪ੍ਰਫੁੱਲਤ ਕਰੀਏ।
ਹੂੰ
ਸੋ ਜਿਹੜੇ ਵੀ ਰੀਜਨ 'ਚ ਉਹਨਾਂ ਦਾ ਕੋਈ ਫਰਮਾਨ ਜਾਂਦਾ, ਉਹਨੂੰ ਉੱਥੋਂ ਦੀ ਲੋਕਲ ਲੈਂਗੁਏਜ ਦੇ ਵਿੱਚ ਜ਼ਰੂਰ ਦਿੱਤਾ ਜਾਵੇ। ਉੱਥੋਂ ਦੀ ਜਿਹੜੇ ਟ੍ਰੈਡੀਸ਼ਨ, ਉਹਨੂੰ ਸਨਮਾਨ ਦੇਣਾ ਬਣਦਾ। ਇਹ ਮੈਂ ਲੈਟਰ ਲਿਖਿਆ ਜੀ ਕੱਲ੍ਹ।
ਬਹੁਤ ਧੰਨਵਾਦ, thank you.
Thank.
ਤਾਂ Punjab ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਡੇ ਨਾਲ ਸੀਗੇ ਔਰ ਇਹਨਾਂ ਨੂੰ ਕਲੀਅਰੈਂਸ ਨਹੀਂ ਮਿਲ ਪਾਈ, ਇਸ ਨੂੰ ਲੈ ਕੇ ਸਵਾਲ ਵੀ ਇਹਨਾਂ ਨੇ ਚੁੱਕੇ ਕਿ ਅਸੀਂ ਜਾ ਕੇ ਆਉਣਾ ਚਾਹੁੰਦੇ ਸੀ ਔਰ ਕੋਈ ਚਾਰ ਚੀਜ਼ਾਂ ਉੱਥੋਂ ਸਿੱਖ ਕੇ ਹੀ ਆਉਂਦੇ ਤਾਂ ਕਿ ਉਹਦਾ ਕਹਿੰਦੇ ਪੰਜਾਬ ਨੂੰ ਵੀ ਫਾਇਦਾ ਹੋਣਾ ਸੀਗਾ ਔਰ ਡੈਮੋਕ੍ਰੇਸੀ ਦੇ ਨਾਲ ਸੰਬੰਧਿਤ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲਣੀਆਂ ਸੀਗੀਆਂ। ਨਾਲ ਹੀ ਇਹਨਾਂ ਨੇ ਸਵਾਲ ਵੀ ਚੁੱਕੇ ਨੇ ਕਿ ਆਖਰਕਾਰ ਇਹੋ ਜਿਹਾ ਕਿਉਂ ਕਰ ਰਹੀ ਹੈ ਗਵਰਨਮੈਂਟ ਔਰ ਇਹੋ ਜਿਹੀਆਂ ਹਰਕਤਾਂ ਕਹਿੰਦੇ ਕਿ ਨਹੀਂ ਕਰਨੀਆਂ ਚਾਹੀਦੀਆਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab T V, Chandigarh.